ਤੇ ਉਹ ਬਾਬੇ ਦਾ ਪੱਲਾ ਫੜ ਲਿਆ, ਉਹ ਉਹ ਤੋਂ ਜਾ ਕੇ ਪੁੱਛਾ ਲੈ ਲਈ। ਇੱਥੋਂ ਤੱਕ ਜਿਹੜੇ ਲੋਕ ਗਾਵਾਂ ਨੂੰ ਪੇੜੇ ਦੇਣੇ, ਕੁੱਤਿਆਂ ਨੂੰ ਵੀਰਵਾਰ ਨੂੰ ਰੋਟੀ ਪਾਉਣੀ, ਬਿੱਲੀ ਰਸਤਾ ਕੱਟ ਗਈ ਉਹ ਤੋਂ ਘਬਰਾ ਜਾਣਾ, ਕੁੱਤੇ ਨੇ ਕੰਨ ਮਾਰਤੇ ਤਾਂ ਪਸੀਨਾ ਛੁੱਟ ਜਾਣਾ, ਕਿਸੇ ਨੇ ਛਿੱਕ ਮਾਰ ਦਿੱਤੀ, ਤੁਰੇ ਜਾਂਦੇ ਨੂੰ ਪਿੱਛੋਂ ਆਵਾਜ਼ ਮਾਰ ਦਿੱਤੀ ਤਾਂ ਚੀਕਾਂ ਨਿਕਲ ਜਾਣੀਆਂ। ਜਿਹੜੇ ਬੰਦੇ ਇੰਨੇ ਡਰਪੋਕ ਨੇ, ਅਸਲ ਦੇ ਵਿੱਚ ਉਹ ਇੰਨੇ ਉਹ ਨਾ ਸਮਝ ਨੇ, ਅਣਜਾਣ ਨੇ, ਮੂਰਖ ਨੇ, ਉਹਨਾਂ ਨੂੰ ਪਤਾ ਹੀ ਨਹੀਂ ਜ਼ਿੰਦਗੀ ਜਿਉਣ ਦਾ। ਉਹਨਾਂ ਚਿੜੀ ਜਨੌਰਾਂ ਕੁੱਤੇ ਬਿੱਲੇ ਤਾਂ ਤੁਹਾਡੇ ਗੁਲਾਮ ਨੇ, ਤੁਸੀਂ ਉਹਨਾਂ ਤੋਂ ਵੀ ਡਰੀ ਜਾਂਦੇ ਹੋ, ਕੁੱਤੇ ਨੇ ਕੰਨ ਮਾਰਤੇ ਹੁਣ ਸਾਡਾ ਕੰਮ ਨਹੀਂ ਬਣਨਾ ਹੈ।
ਹੂੰ।
ਤੋ ਇਹ ਸਾਰਾ ਕੁਝ ਸਾਡੇ ਆਲੇ ਦੁਆਲੇ ਵਾਪਰਿਆ ਸਾਡੀ ਅਗਿਆਨਤਾ ਦੇ ਕਾਰਨ। ਇੱਕ ਤਾਂ ਪੁਜਾਰੀ ਤਬਕਾ ਸਾਨੂੰ ਧਰਮ ਦੀ ਚੰਗੀ ਵਿੱਦਿਆ, ਚੰਗਾ ਇਨਸਾਨ ਬਣਾਉਣ ਦੀ ਵਿੱਦਿਆ, ਧਰਮ ਦਾ ਮਤਲਬ ਹੈ ਚੰਗਾ ਇਨਸਾਨ ਬਣਾਉਣਾ, ਕਿਉਂਕਿ ਜਦੋਂ ਇਹ ਧਰਮ ਸ਼ੁਰੂ ਹੋਏ ਨੇ ਉਦੋਂ ਸਕੂਲ, ਕਾਲਜ, ਯੂਨੀਵਰਸਿਟੀ ਦਾ ਨਾਮੋ ਨਿਸ਼ਾਨ ਨਹੀਂ ਸੀ ਕਿਤੇ ਵੀ।
ਜੀ।
ਤਾਂ ਇਸੇ ਕਰਕੇ ਕੇਵਲ ਜਿਹੜੀ ਵਿੱਦਿਆ ਦਿੱਤੀ ਜਾਂਦੀ ਸੀ ਉਹ ਧਰਮ ਦੇ ਨਾਮ ਥੱਲੇ ਹੀ ਦਿੱਤੀ ਜਾਂਦੀ ਸੀ। ਪਤਾ ਨਹੀਂ, ਮੈਂ ਤਾਂ ਹੈਰਾਨ ਹੁੰਨਾ ਕਿ ਬਾਬਾ ਨਾਨਕ ਜੀ ਨੇ, ਉਹਨਾਂ ਦੇ ਪੈਰੋਕਾਰਾਂ ਨੇ, ਭਗਤ ਸਾਹਿਬਾਨ ਨੇ ਆਪਣੀ ਬਾਣੀ ਉਹਨਾਂ ਜ਼ਮਾਨਿਆਂ 'ਚ ਲਿਖ ਕੇ, ਜਦੋਂ ਕਾਗਜ਼ ਵੀ ਮਸਾਂ ਲੱਭਦਾ ਸੀ ਤੇ ਸ਼ਾਹੀ ਤੇ ਕਲਮ ਦਵਾਤ ਬੜੀ ਔਖੀ ਮਿਲਦੀ ਸੀ, ਤੇ ਜਿਹਦੇ ਕੋਲੇ ਚੀਜ਼ਾਂ ਹੁੰਦੀਆਂ ਸੀ ਉਹਨੂੰ ਬੜਾ ਮਹਾਨ ਗਿਣਦੇ ਸੀ, ਉਹਨਾਂ ਜ਼ਮਾਨਿਆਂ 'ਚ ਉਹਨਾਂ ਨੇ ਕਾਗਜ਼ ਦਾ ਵੀ ਪ੍ਰਬੰਧ ਕਰ ਲਿਆ ਤੇ ਉਹਨਾਂ ਨੇ ਸ਼ਾਹੀ ਕਲਮ ਦਵਾਤ ਦਾ ਵੀ ਪ੍ਰਬੰਧ ਕਰ ਲਿਆ, ਤੇ ਉਹਨਾਂ ਕੋਲੇ ਜੋ ਗਿਆਨ ਸੀ ਉਹ ਵੀ ਉਹਨਾਂ ਨੇ ਇਕੱਠਾ ਕਰਕੇ ਸਾਡੇ ਕੋਲੇ ਵਿੱਦਿਆ ਲੈਣ ਨੂੰ ਸੰਭਾਲ ਕੇ ਪਹੁੰਚਾ ਦਿੱਤਾ। ਅਸੀਂ ਤਾਂ ਬਾਰ-ਬਾਰ ਉਹਨਾਂ ਦਾ ਧੰਨਵਾਦ ਹੈ, ਪਰ ਦੁਖਦਾਈ ਪੱਖ ਇਹ ਹੈ ਉਹਨਾਂ ਨੇ ਤਾਂ ਇੰਨੇ ਔਖੇ ਹੋ ਕੇ ਇਹ ਵਿੱਦਿਆ ਸਾਡੇ ਤੱਕ ਪਹੁੰਚਾ ਦਿੱਤੀ, ਅਸੀਂ ਇੰਨੇ ਘੇਸਲੇ ਹੋ ਗਏ ਹਾਂ ਤੇ ਉਹਨੂੰ ਪੜ੍ਹਨ ਨੂੰ ਵੀ ਤਿਆਰ ਨਹੀਂ, ਉਹਨੂੰ ਸਮਝਣ ਨੂੰ ਵੀ ਤਿਆਰ ਨਹੀਂ। ਤੇ ਸਾਡੇ ਸਕੂਲਾਂ 'ਚ ਅੱਜ ਵਿੱਦਿਆ ਪੁਰਾਤਨਤਾ ਵਾਲੀ ਪੜ੍ਹਾਈ ਜਾ ਰਹੀ ਹੈ, ਅੱਜ ਆਧੁਨਿਕ ਵਿਗਿਆਨ ਦੀ ਵਿੱਦਿਆ ਨਹੀਂ ਪੜ੍ਹਾਈ ਜਾ ਰਹੀ। ਤੇ ਜਿਹੜੇ ਲੋਕ ਇਹ ਕਹਿੰਦੇ ਨੇ ਇਹ ਜੀ ਧਰਮ ਕਦੇ ਪੁਰਾਣਾ ਥੋੜ੍ਹਾ ਹੁੰਦਾ, ਉਹ ਭਾਈ ਮੈਂ ਤਾਂ ਸ਼ਰੇਆਮ ਕਹਿਣਾ ਤੇ ਕਈਆਂ ਬੰਦਿਆਂ ਨੂੰ ਚੁੱਭਦੀਆਂ ਨੇ ਇਹ ਗੱਲਾਂ ਕਿ ਬਾਬਾ ਨਾਨਕ ਜੀ ਦੇ ਟਾਈਮ ਤੇ ਮੋਬਾਇਲ ਨਹੀਂ ਸੀ, ਤੇ ਮੋਬਾਇਲ ਦੀ ਉਦੋਂ ਵਰਤੋਂ ਜੇ ਹੋ ਸਕਦੀ ਹੁੰਦੀ ਬਾਬਾ ਨਾਨਕ ਜੀ ਇਦੋਂ ਵੱਧ ਕੰਮ ਕਰ ਜਾਂਦਾ। ਜੇ ਕਿਤੇ ਪ੍ਰਿੰਟਿੰਗ ਪ੍ਰੈਸ ਉਦੋਂ ਹੁੰਦੀ ਤੇ ਬਾਬਾ ਨਾਨਕ ਆਪਣੀਆਂ ਪੋਥੀਆਂ ਛਪਾ ਕੇ ਸਾਨੂੰ ਜ਼ਿਆਦਾ ਦੇ ਜਾਂਦਾ।
ਜੀ।
ਜੇ ਉਦੋਂ ਕਾਰਾਂ ਦੀ ਪ੍ਰਾਪਤੀ ਹੁੰਦੀ, ਕਾਰਾਂ ਦਾ ਸਫ਼ਰ ਕਰਨ ਦਾ ਸਾਡੇ ਕੋਲੇ ਸਾਧਨ ਹੁੰਦੇ, ਤਾਂ ਉਹਨਾਂ ਨੂੰ ਪੈਦਲ ਚੱਲਣਾ, ਵੱਧ ਤੋਂ ਵੱਧ ਘੋੜੇ ਤੇ ਚੱਲਣਾ, ਫਿਰ ਇਹਦੀ ਲੋੜ ਨਾ ਪੈਂਦੀ, ਕਾਰ ਤੇ ਕਿਤੇ ਦੀ ਕਿਤੇ ਚਲੇ ਜਾਂਦੇ ਤੇ ਪ੍ਰਚਾਰ ਕਰਦੇ, ਤੇ ਜੇ ਹਵਾਈ ਜਹਾਜ਼ ਹੁੰਦਾ ਉਹਦੀ ਵੀ ਵਰਤੋਂ ਕਰ ਲੈਂਦੇ। ਉਹ ਭਲਿਓ ਲੋਕੋ, ਉਦੋਂ ਇਹ ਚੀਜ਼ਾਂ ਨਹੀਂ ਸੀ, ਅੱਜ ਇਹ ਹੈਗੀਆਂ ਨੇ। ਆਪਾਂ ਇਹਨਾਂ ਨਵੀਆਂ ਚੀਜ਼ਾਂ ਦੀ ਵਰਤੋਂ ਕਰਕੇ ਆਪਣੀ ਸਪੀਡ, ਆਪਣਾ ਕੰਮ ਕਰਨ ਦਾ ਢੰਗ ਹੋਰ ਤੇਜ਼ ਕਰਨਾ, ਨਾ ਕਿ ਇਹੋ ਹੀ ਕਹੀ ਜਾਣਾ ਕਿ ਬਾਬਾ ਨਾਨਕ ਤਾਂ ਪੈਦਲ ਚੱਲਦਾ ਸੀ। ਹੁਣ ਆਪਾਂ ਕਿੰਨੇ ਕਾ ਜਿਹੜੇ ਪੈਦਲ ਚੱਲਦੇ ਆ ਕਿੰਨੇ ਕਾ ਆਪਾਂ ਜਿਹੜਾ ਨੇ ਇਹ ਜਿਹੜੀਆਂ ਵਿਗਿਆਨ ਦੀਆਂ ਸੁੱਖ ਸਹੂਲਤਾਂ ਨੇ ਕਿੰਨੇ ਕੁ ਨੇ ਤਿਆਗੀਆਂ ਨੇ।
ਜੀ,
ਸੋ ਵਹਿਮਾਂ ਭਰਮਾਂ ਚੋਂ ਨਿਕਲਣ ਦਾ ਇੱਕੋ ਹੀ ਢੰਗ ਹੈ ਕਿ ਤੁਸੀਂ ਅਕਲਵੰਦ ਬਣ ਜਾਓ, ਵਿਗਿਆਨਕ ਸੋਚ ਤੁਹਾਡੀ ਹੋ ਜਾਵੇ। ਜੇ ਤੁਸੀਂ ਵਿਗਿਆਨਕ ਢੰਗ ਦੀ ਵਿੱਦਿਆ ਹਾਸਲ ਨਹੀਂ ਕਰੋਗੇ, ਕਿਤਾਬਾਂ ਨਹੀਂ ਪੜ੍ਹੋਗੇ, ਚੰਗੇ ਵਿਦਵਾਨਾਂ ਕੋਲੋਂ ਚੰਗੀ ਸਿੱਖਿਆ ਨਹੀਂ ਲਓਗੇ, ਗੁਰਬਾਣੀ ਨੂੰ ਵੀ ਆਪਣੀ ਅਕਲ ਦੀ ਵਰਤੋਂ ਕਰਕੇ ਵਿਗਿਆਨਕ ਢੰਗ ਨਾਲ ਜੇ ਨਹੀਂ ਸਮਝੋਗੇ ਤੇ ਫਿਰ ਤੁਸੀਂ ਗਧਿਆਂ ਨੂੰ, ਘੋੜਿਆਂ ਨੂੰ, ਰੁੱਖਾਂ ਨੂੰ, ਪੱਥਰਾਂ ਨੂੰ ਮੱਥੇ ਟੇਕਦੇ ਰਹੋਗੇ ਤੇ ਦੁਨੀਆ ਦੇ ਵਿੱਚੋਂ ਪਛੜ ਜਾਓਗੇ ਤੇ ਲੋਕੀ ਤੁਹਾਡਾ ਮਜ਼ਾਕ ਉਡਾਉਣਗੇ। ਤੇ ਜਿਵੇਂ ਕਿ ਇੱਕ ਗਧਾ ਆਪਣਾ ਭਾਰ ਉਤਨੀ ਦੇਰ ਤੱਕ ਉਤਾਰ ਨਹੀਂ ਸਕਦਾ ਜਿਤਨੀ ਦੇਰ ਉਹਨੂੰ ਅਕਲ ਨਹੀਂ ਆਉਂਦੀ, ਜਿੰਨੀ ਦੇਰ ਅਕਲ ਨਹੀਂ ਆਉਂਦੀ ਤੁਹਾਡਾ ਭਾਰ ਉਹ ਢੋਂਦਾ ਰਹੇਗਾ। ਸ਼ੇਰ ਨੂੰ ਥੋੜ੍ਹੀ ਜਿਹੀ ਅਕਲ ਗਧੇ ਨਾਲੋਂ ਵੱਧ ਆਈ ਹੈ, ਉਹਦੇ ਕੋਲੇ ਥੋੜ੍ਹੀ ਜਿਹੀ ਬਹਾਦਰੀ ਦਾ ਜਜ਼ਬਾ ਜ਼ਿਆਦੇ ਹੈ ਤੇ ਉਹਦਾ ਮਰ ਜਾਣਾ ਮਨਜ਼ੂਰ, ਤੇ ਸ਼ੇਰ ਕਿਸੇ ਨੂੰ ਆਪਣੀ ਪਿੱਠ ਤੇ ਨਹੀਂ ਬੈਠਣ ਦਿੰਦਾ, ਕਿਸੇ ਦਾ ਭਾਰ ਨਹੀਂ ਢੋਂਦਾ। ਉਹ ਪਿੰਜਰੇ 'ਚ ਪੈ ਜਾਵੇਗਾ, ਮਰ ਜਾਵੇਗਾ, ਪਰ ਸ਼ੇਰ ਕਿਸੇ ਦਾ ਉਹ ਖੋਤੇ ਵਾਂਗੂ ਭਾਰ ਨਹੀਂ ਢੋਂਦਾ। ਖੋਤਾ ਵਿਚਾਰਾ ਹਰੇਕ ਦਾ ਭਾਰ ਢੋਣ ਨੂੰ ਤਿਆਰ ਹੋ ਜਾਂਦਾ, ਕਿਉਂਕਿ ਅਕਲ ਤੋਂ ਸੱਖਣਾ। ਇਹੋ ਹੀ ਹਾਲਤ ਸਾਡੀ ਮਨੁੱਖਾਂ ਦੀ ਬਹੁਤਿਆਂ ਦੀ ਬਣੀ ਹੋਈ ਹੈ। ਆਪਾਂ ਆਪਣ ਦੀ ਅਕਲ ਦੀ ਵਰਤੋਂ ਕਰੀਏ। ਆ ਜਿਹੜਾ ਸਿਰ ਦੇ ਵਿੱਚ ਮੱਖਣ ਦਾ ਪੇੜਾ ਪਿਆ, ਇਹਨੂੰ ਵਰਤਣਾ ਸਿੱਖ ਲਈਏ ਤੇ ਇਹ ਨਕਾਰਾ ਹੋਇਆ ਜਾ ਰਿਹਾ ਤੇ ਇਹਨੂੰ ਆਪਾਂ ਕਦੇ ਨਹੀਂ ਵਰਤਿਆ। ਵਹਿਮਾਂ ਤੋਂ, ਭਰਮਾਂ ਤੋਂ, ਜਾਦੂਗਰੀਆਂ ਤੋਂ, ਹੋਰ ਪਖੰਡਾਂ ਤੋਂ, ਅਗਿਆਨਤਾ ਚੋਂ ਆਪਾਂ ਨਿਕਲਣ ਦਾ ਹਿੰਮਤ ਕਰਨੀ ਹੈ, ਹੌਸਲਾ ਕਰਨਾ ਹੈ, ਵਿੱਦਿਆ ਹਾਸਲ ਕਰਨੀ ਹੈ, ਤਾਂ ਆਪਾਂ ਇਹਦੇ ਚੋਂ ਛੁਟਕਾਰਾ ਪਾ ਸਕਾਂਗੇ।
ਅੱਛਾ, ਇੱਕ ਮੈਂ ਕੁਛ ਗੱਲ ਕਰਨੀ ਹੈ ਜੀ। ਸਾਡੇ ਆਮ ਹੀ ਘਰਾਂ ਦੇ ਵਿੱਚ ਜੋਤ ਲੱਗਦੀ ਹੈ, ਜੋਤ ਦਾ ਪ੍ਰਾਵਧਾਨ ਗੁਰਬਾਣੀ ਜਾਂ ਸਿੱਖ ਧਰਮ 'ਚ ਹੈ ਜੋਤ ਲਾਉਣ ਦਾ?
ਹਾਂਜੀ, ਇੱਥੇ ਜੀ ਪੁਰਾਤਨ ਸਮਿਆਂ 'ਚ ਬਿਜਲੀ ਤਾਂ ਹੁੰਦੀ ਕੋਈ ਨਹੀਂ ਸੀ।
ਜੀ।
ਦਿਨੇ ਦਿਨੇ ਉਹ ਉਦੋਂ ਤਾਂ ਜਿਹੜਾ ਜਦੋਂ ਇਹ ਸ਼ੁਰੂਆਤ ਹੋਈ ਹੈ ਉਦੋਂ ਤਾਂ ਸਰ੍ਹੋਂ ਦਾ ਤੇਲ ਵੀ ਨਹੀਂ ਹੁੰਦਾ ਸੀ, ਕਿਉਂਕਿ ਕੋਹਲੂ ਦੀ ਹਲੇ ਕਾਢ ਨਹੀਂ ਨਿਕਲੀ ਸੀ।
ਜੀ। ਜੀ।
ਹਾਂ, ਗਾਵਾਂ ਦਾ, ਮੱਝਾਂ ਦਾ ਦੁੱਧ ਲੈ ਕੇ ਉਹਨੂੰ ਰਿੜਕਣ ਦਾ ਜਾਂ ਉਹਨੂੰ ਹਿਲਾ ਹਿਲਾ ਕੇ ਉਹਦੇ ਵਿੱਚੋਂ ਥੋੜ੍ਹਾ ਬਹੁਤਾ ਮੱਖਣ ਕੱਢ ਲੈਣ ਦਾ ਇਹ ਤਰੀਕਾ ਲੋਕਾਂ ਦੇ ਘਰਾਂ 'ਚ ਦੁੱਧ ਤੋਂ ਆ ਗਿਆ ਸੀ। ਤੇ ਉਸ ਘਿਓ ਤੋਂ ਥੋੜ੍ਹਾ ਜਿਹਾ ਉਹਨੂੰ ਪਿਘਲਾ ਕੇ ਕਿਸੇ ਮਿੱਟੀ ਦੇ ਭਾਂਡੇ 'ਚ ਰੱਖ ਕੇ ਰੂਈ ਦੀ ਬੱਤੀ ਵਗੈਰਾ ਉਹਦੇ 'ਚ ਵੱਟ ਦੇਣੀ ਤੇ ਵੱਟ ਕੇ ਬੱਤੀ ਉਸ ਭਾਂਡੇ 'ਚ ਰੱਖ ਦੇਣੀ ਘਿਓ ਵਾਲੇ 'ਚ, ਤੇ ਉਹਨੂੰ ਅੱਗ ਲਾ ਦੇਣੀ ਤੇ ਉਹਦੇ ਨਾਲ ਘਰ ਦਾ ਸਾਰਾ ਵਾਤਾਵਰਨ ਵੇਖਣ ਯੋਗਾ ਰੌਸ਼ਨ ਹੋ ਜਾਂਦਾ ਸੀ। ਅਸੀਂ ਠੋਕਰਾਂ ਖਾਣ ਤੋਂ ਬਚ ਜਾਂਦੇ ਸੀ। ਤੇ ਉਦੋਂ ਇਹ ਸੀ ਕਿ ਭਾਈ ਹਨੇਰਾ ਹੋ ਗਿਆ, ਜੋਤ ਲਾ ਦਿਓ, ਕਿਉਂਕਿ ਉਦੋਂ ਹੋਰ ਤਾਂ ਸਾਧਨ ਨਹੀਂ ਕੋਈ।
ਹੂੰ।
ਤੇ ਇਹ ਪਰੰਪਰਾ ਫਿਰ ਕਈਆਂ ਨੇ ਸੋਚਣਾ ਆਪਣਾ ਧਰਮ ਸਥਾਨ ਹੈ ਨਾ, ਉੱਥੇ ਹੁਣ ਉਹ ਜੋਤ ਕਿੱਥੋਂ ਲਾਉਣ, ਚਲੋ ਆਪਾਂ ਉੱਥੇ ਵੀ ਲਾ ਆਈਏ।
ਠੀਕ ਹੈ।
ਧਰਮ ਸਥਾਨਾਂ 'ਚ ਵੀ ਜੋਤਾਂ ਲੱਗਣ ਲੱਗ ਪਈਆਂ। ਮੈਂ ਤਾਂ ਹੈਰਾਨ ਹੁੰਨਾ ਕਿ ਜਦੋਂ ਅਠਾਰਾਂ ਸੌ ਸੱਤਰ ਦੇ ਵਿੱਚ ਪ੍ਰੋਫੈਸਰ ਸਾਹਿਬ ਸਿੰਘ ਨੇ ਆਪਣੀ ਸਵੈ ਜੀਵਨੀ 'ਚ ਇਹ ਘਟਨਾ ਲਿਖੀ ਹੋਈ ਹੈ, ਅਠਾਰਾਂ ਸੌ ਸੱਤਰ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਬਿਜਲੀ ਲਾਉਣ ਵਾਸਤੇ ਗੋਰਿਆਂ ਨੇ ਸ਼੍ਰੋਮਣੀ ਕਮੇਟੀ ਵਾਲੇ ਜਿਹੜੇ ਉੱਥੇ ਪੁਜਾਰੀ ਸੀ ਉਦੋਂ, ਉਹਨਾਂ ਨੂੰ ਆਫਰ ਕੀਤੀ ਕਿ ਭਾਈ ਅਸੀਂ ਸਿਮਲੇ ਤੋਂ ਤਾਰਾਂ ਲਿਆ ਕੇ, ਕਿਉਂਕਿ ਸਿਮਲੇ 'ਚ ਬਿਜਲੀ ਦਾ ਪਹਿਲਾਂ ਇਹਨਾਂ ਦੇ ਲੱਗੇ ਸੀ ਯੂਨਿਟ, ਉਪਰੰਤ ਵੀ ਉਧਰੋਂ ਤਾਰਾਂ ਲਿਆ ਕੇ ਤੁਹਾਡਾ ਵੱਡਾ ਧਰਮ ਸਥਾਨ ਹੈ, ਅਸੀਂ ਬਿਜਲੀ ਲਾ ਦਿੰਨੇ ਆ।
ਹੂੰ।
ਇਹ ਕਹਿਣ ਲੱਗੇ ਜੀ ਫਿਰ ਸਾਡੀਆਂ ਜੋਤਾਂ ਦਾ ਕੀ ਹੋਊਗਾ? ਉਹ ਕਹਿਣ ਲੱਗੇ ਉਹ ਭਾਈ ਜਦੋਂ ਬਿਜਲੀ ਆ ਗਈ ਜੋਤਾਂ ਦਾ ਕੀ ਕਰੋਗੇ? ਜੋਤਾਂ ਤੁਸੀਂ ਰੌਸ਼ਨੀ ਵਾਸਤੇ ਲਾਉਂਦੇ ਹੋ, ਇਹਦੇ 'ਚ ਵੱਡੇ ਵੱਡੇ ਬੱਲਬ ਤੁਹਾਨੂੰ ਰੌਸ਼ਨੀ ਦੇਣਗੇ। ਨਹੀਂ ਜੀ ਨਹੀਂ, ਕਹਿੰਦੇ ਅਸੀਂ ਨਹੀਂ ਇਹ ਲਾਉਣ ਦੇਣੀ ਹੈ। ਤੇ ਇਹਨਾਂ ਨੇ ਬਿਜਲੀ ਲਾਉਣ ਤੋਂ ਨਾ ਕਰ ਦਿੱਤੀ। ਤਾਂ ਉਹਨਾਂ ਨੇ ਚੁੱਪ ਕਰ ਗਏ। ਤੇ ਫਿਰ ਜਿਹੜੇ ਸ਼ਹਿਰ ਦੇ ਅਮੀਰ ਆਦਮੀ ਸੀ ਉਹਨਾਂ ਨੇ ਆਪਣੇ ਘਰਾਂ 'ਚ ਬਹੁਤੇ ਪੈਸੇ ਖਰਚ ਕੇ ਬਿਜਲੀ ਲਵਾਉਣੀ ਸ਼ੁਰੂ ਕਰ ਲਈ। ਇਸ ਤਰ੍ਹਾਂ ਅਠਾਰਾਂ ਸੌ ਸੱਤਰ ਤੋਂ ਲੈ ਕੇ ਉੱਨੀ ਸੌ ਬੱਤੀ ਤੱਕ, ਜਾਣੀ ਕਿ ਬਾਹਠ ਸਾਲ ਸ਼੍ਰੋਮਣੀ ਕਮੇਟੀ ਵਾਲੇ ਇਸੇ ਪਖੰਡ 'ਚ ਪਏ ਰਹੇ ਕਿ ਬਿਜਲੀ ਲਵਾਉਣ ਦੇ ਨਾਲ ਕਿਤੇ ਸਾਡਾ ਕੋਈ ਜੋਤਾਂ ਵਾਲਾ ਸਿਲਸਿਲਾ ਇਹ ਕਿਤੇ ਬੰਦ ਨਾ ਹੋ ਜਾਵੇ। ਬਾਹਠ ਸਾਲ ਤੋਂ ਬਾਅਦ ਜਦੋਂ ਦੇਖਿਆ ਤਾਂ ਲੋਕਾਂ ਨੇ, ਅਮੀਰਾਂ ਨੇ ਤਾਂ ਬਿਜਲੀ ਲਵਾ ਲਈ, ਦਰਬਾਰ ਸਾਹਿਬ ਹੀ ਤਾਂ ਹਨੇਰਾ ਪਿਆ, ਇੱਥੇ ਬਿਜਲੀ ਕਿਉਂ ਨਹੀਂ ਲਵਾਈ? ਫਿਰ ਸਿਆਣੇ ਬੰਦਿਆਂ ਨੂੰ ਪੁਜਾਰੀਆਂ ਨੇ ਭੇਜਿਆ ਤੇ ਅੰਗਰੇਜ਼ ਅਫਸਰਾਂ ਕੋਲੇ ਵੀ ਬਿਜਲੀ ਲਵਾਉਣ ਨੂੰ ਅਸੀਂ ਤਿਆਰ ਹਾਂ, ਬਿਜਲੀ ਲਾ ਦਿਓ। ਤੇ ਫਿਰ ਉੱਨੀ ਸੌ ਬੱਤੀ ਦੇ ਵਿੱਚ ਜਾ ਕੇ ਦਰਬਾਰ ਸਾਹਿਬ 'ਚ ਬਿਜਲੀ ਲੱਗੀ ਹੈ। ਤਾਂ ਉਹਨਾਂ ਨੇ ਬਿਜਲੀ ਵੀ ਤਾਂ ਇਸ ਤਰ੍ਹਾਂ ਲੱਗਣ ਦਿੱਤੀ ਹੈ, ਕਹਿੰਦੇ ਸਾਡੀਆਂ ਜੋਤਾਂ ਦਾ ਫਿਰ ਕੀ ਬਣੂਗਾ, ਪੁਜਾਰੀ ਕਹਿਣ ਲੱਗੇ। ਤਾਂ ਉਦੋਂ ਦੇ ਪ੍ਰਬੰਧਕਾਂ ਨੇ ਅਤੇ ਗੋਰੇ ਅਫਸਰ ਨੇ ਕਿਹਾ, ਉਹ ਭਲੇ ਉਹ ਮਾਣਸੋ, ਤੁਸੀਂ ਜੋਤਾਂ ਵੀ ਲਾ ਲਿਆ ਕਰੋ ਪਰ ਬਿਜਲੀ ਬੰਦ ਨਾ ਕਰੋ। ਅੱਜ ਤੱਕ ਇਸੇ ਕਰਕੇ ਦਰਬਾਰ ਸਾਹਿਬ 'ਚ ਜੋਤਾਂ ਵੀ ਲਾਈਆਂ ਜਾ ਰਹੀਆਂ ਨੇ। ਹਾਸੇ ਦਾ ਮਜ਼ਾਕ ਦਾ ਪਾਤਰ ਬਣੇ ਨੇ ਉਹ ਲੋਕ। ਉੱਪਰ ਬਿਜਲੀ ਦੇ ਬੱਲਬ ਟਿਊਬਾਂ ਵੀ ਲੱਗੀਆਂ ਨੇ ਤੇ ਥੱਲੇ ਜੋਤਾਂ ਵੀ ਲਾਈ ਬੈਠੇ ਨੇ।